ਹਾਂਜੀ, ਕੀ ਹਾਲ ਚਾਲ ਦੋਸਤੋ? ਤੇ ਅੱਜ ਆਪਾਂ ਆ ਗਏ ਇੱਕ ਹੋਰ ਨਵਾਂ ਵਲੌਗ ਲੈ ਕੇ, ਤੇ thank you ਜਿਹੜਾ ਸਪੋਰਟ ਕਰੀ ਜਾਂਦੇ ਆਪਣੇ ਵਲੌਗ ਪਹਿਲੇ ਹੀ ਕਾਫੀ ਚੱਲੀ ਜਾਂਦੇ ਆ।
ਡੋਂਗਾ ਆਪਣਾ।
ਹਾਂ, ਡੋਂਗਾ ਆਪਣਾ ਹੀ ਹੈ। ਤੇ ਉਹ ਕਹੀ ਜਾਂਦੇ ਡੋਂਗਾ ਆਪਣਾ ਹੈ, ਕਿਉਂਕਿ ਅੱਜ ਦੁਪਹਿਰ ਦਾ ਟਾਈਮ ਹੋ ਗਿਆ, ਵਲੌਗ ਪਹਿਲਾਂ ਕਰਨਾ ਸਟਾਰਟ। ਬਾਕੀ ਆਪਣਾ ਤੁਹਾਨੂੰ ਪਤਾ ਬੈਟਰੀ ਦੀ ਚਾਰਜ ਸੀ, ਤਾਂ ਕਰਕੇ ਲੇਟ ਹੋਇਆ ਸਟਾਰਟ। ਤੇ ਬਾਕੀ ਵੇਖ ਲਓ ਹੁਣ ਸ਼ਕਵਿੰਦਰ ਕਿੱਥੇ ਰਹਿ ਗਿਆ। ਆਹ ਵੇਖ ਲਓ ਬਈ, ਰੋਟੀ ਖਾਣ ਦਾ ਟਾਈਮ ਹੋ ਗਿਆ, ਆਪਾਂ ਲੈ ਕੇ ਆਏ ਸੀ ਰੋਟੀ ਇਹਨਾਂ ਜੋਗੀ। ਤੇ ਪਿੱਛੇ ਵੇਖ ਲਓ ਬਾਈ ਖੜੇ ਸਾਰੇ। ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਆਪਾਂ ਵਲੌਗ ਕਰਨ ਲੱਗ ਗਏ ਆ, ਤੇ ਸਾਰੇ ਕਹਿੰਦੇ ਸਾਡੀ ਵੀਡੀਓ ਲਓ, ਸਾਡੀ ਵੀਡੀਓ ਲਓ। ਬਾਕੀ ਸਾਰੇ ਦੀ ਵੀਡੀਓ ਲਵਾਂਗੇ। ਤੇ ਸਟਾਰਟ ਹੋ ਗਿਆ ਵਲੌਗ, ਅੱਜ ਤਾਂ ਸਟਾਰਟਿੰਗ ਹੈ ਤੇ ਅੱਗੇ ਤੱਕ ਤੁਹਾਨੂੰ ਪਤਾ ਹੀ ਹੈ। ਤੇ ਤੁਹਾਨੂੰ ਦਿਖਾਉਣਾ ਆਪਣੀ ਮਸ਼ੀਨ ਕਿੱਥੇ ਚੱਲੀ ਜਾਂਦੀ ਹੈ। ਹਾਂ, ਉਹ ਵੇਖ ਲਓ, ਉਹ ਪਿੱਛੇ ਚੱਲੀ ਜਾਂਦੀ ਬਾਈ। ਤੇ ਚਲੋ ਠੀਕ ਹੈ, ਤੁਹਾਨੂੰ ਅੱਗੇ ਤੇ ਬਾਕੀ ਦਾ ਵਿਖਾਉਣਾ। ਤੇ ਠੀਕ ਹੈ, ਹੁਣ ਰੱਖਦੇ ਹਾਂ ਇੱਕ ਵਾਰੀ ਇੱਥੇ। ਹਾਂ, ਵੇਖ ਲਓ ਬਾਈ, ਹੁਣ ਸ਼ਕਵਿੰਦਰ ਖਾਣ ਲੱਗਾ ਰੋਟੀ। ਤੇ ਵੇਖ ਲਓ ਬਾਈ, ਇਹ ਹੈਗਾ ਅਚਾਰ ਪਲੱਸ ਆ ਸਬਜ਼ੀ ਲੈ ਕੇ ਆਏ ਆ ਸ਼ਕਵਿੰਦਰ ਨੂੰ।
ਵਿੱਚ ਪਾਈ ਜਾਣ।
ਇਹ ਸਬਜ਼ੀ ਕੱਢੀ ਬਾਈ। ਵੇਖ ਲਓ ਬਾਈ, ਸ਼ਕਵਿੰਦਰ ਖਾਣ ਲੱਗਾ ਰੋਟੀ। ਆਹ ਕੀ ਹੈ?
ਨਮਕ।
ਇਹ ਲੂਣ ਲੈ ਕੇ ਆਇਆ ਬਾਈ, ਨਮਕ। ਤੇ ਆਹ ਸਬਜ਼ੀ
ਪਤਾ ਨਹੀਂ ਕਾਹਦੀ।
ਪਤਾ ਕਹਿੰਦਾ ਬਾਈ ਪਤਾ ਨਹੀਂ ਕਾਹਦੀ ਸਬਜ਼ੀ ਹੈ। ਤੇ ਵੇਖ ਲਓ ਬਾਈ, ਇਹ ਰੋਟੀ ਹੁਣ ਖਾਣ ਲੱਗਿਆ ਤੇ ਇਹਨੂੰ ਖਾ ਲੈਂਦੇ ਨੇ, ਡਿਸਟਰਬ ਨਹੀਂ ਕਰਦੇ। ਬਾਕੀ ਇੱਧਰ ਬੰਦੇ ਆਈ ਜਾਂਦੇ ਆ। ਤੇ ਚਲੋ ਠੀਕ ਹੈ, ਹੁਣ ਖਾ ਲੈ ਚੱਲ ਰੋਟੀ, ਮਿਲਦੇ ਆ ਬਾਅਦ ਚ। ਵੇਖ ਲਓ ਬਈ, ਚੱਲੀ ਜਾਂਦੀ ਆਪਣੀ combine ਬਾਈ, ਸਿਰਾ ਕਰਾਇਆ ਪਿਆ ਸਿਰਾ ਬਾਈ। ਤੇ ਬਾਕੀ ਬਾਈ ਮਥਾੜੂ ਵਾਲੇ ਪਹਿਲੀ ਪਹਿਲੇ ਹੀ ਉੱਦਾਂ ਦੇ ਸੀ, ਤੇ ਬਾਕੀ ਉਹਨਾਂ ਟੁੱਟ ਗਿਆ ਹੈੱਡ ਤੇ ਹੁਣ ਜਮਾਂ ਹੀ ਬੈਠ ਗਿਆ ਬਾਈ। ਤੇ ਆਪਣਾ ਬਾਕੀ ਝੂਲਾ ਆਪਾਂ ਸੈੱਟ ਕੀਤਾ ਸੀ, ਉਹਦੇ ਫਿੰਗਰਾਂ ਰਾਹ ਵਿੱਚ ਹੀ ਡਿੱਗ ਗਈਆਂ। ਤੇ ਬਾਕੀ ਆਪਾਂ ਚੜੇ ਆਪਣਾ ਫਾਰਮ ਟਰੈਕ ਤੇ ਤੁਹਾਨੂੰ ਦਿਖਾਉਣੇ ਆ ਕਿਹੜਾ tractor ਹੈ। ਫਾਰਮ ਟਰੈਕ ਨਹੀਂ ਇਹ ਹੈ, ਇਹ ਹੈ ਬਾਈ power track, power track, power track ਬਾਈ। ਤੇ ਆ ਵੇਖੋ ਬੈਠੀ ਜਨਤਾ ਸਾਰੀ, ਤੇ ਉਹ ਪਿੱਛੇ ਚੱਲੀ ਜਾਂਦੀ ਆਪਣੀ ਮਸ਼ੀਨ। ਤੇ ਬਈ ਜਨਤਾ ਬਾਕੀ ਸਾਰੀ ਜਾਣਨ ਲੱਗ ਗਏ ਕਿ ਹਾਂ ਆਪਾਂ ਕਿੱਥੋਂ ਦੇ ਬੰਦੇ ਆ, ਕਿਵੇਂ ਆਪਾਂ ਵਲੋਗਿੰਗ ਕਰਦੇ ਆ ਤੇ ਕੀ ਕੀ ਸਿਸਟਮ ਹੈ ਆਪਣਾ। ਤੇ ਬਾਈ ਬਾਕੀ ਵੇਖੋ ਜਾਂਦੀ ਆਪਣੀ ਚਾਚੀ ਹੋਰੀ ਕਹਿੰਦੀ ਨਾਗਣੀ, ਬਾਕੀ ਮੈਂ ਕਹਿੰਦਾ ਉਹਨੂੰ ਰਾਣੀ ਸੁੰਦਰਾ, ਤਾਂ ਕਰਕੇ ਮੈਨੂੰ ਰਾਣੀ ਕਹਿੰਦਾ, ਬਾਕੀ ਉਹਨਾਂ ਦੀ ਨਾਗਣੀ ਹੈ। ਤੇ ਬਾਕੀ ਪੂਰੀ ਗੱਲਬਾਤ ਐਂਡ ਆ ਬਾਈ। ਮਥਾੜੂ ਵਾਲਾ ਥੋੜਾ ਜਿਹਾ ਕੰਮ ਫੇਰ ਹੋ ਗਿਆ ਢਿੱਲਾ, ਉਹਨਾਂ ਦਾ ਖੁੱਲ ਗਿਆ ਬਾਈ ਹੈੱਡ, ਕਹਿੰਦੇ ਜਿਹੜਾ ਮੇਨ ਆਪਣੇ ਕੋਲ ਲੈ ਕੇ ਗਏ ਆ। ਬਾਕੀ ਆਪਣੇ ਕੋਲ ਵੀ ਟੁੱਟਾ ਸੀ, ਆਪਣੇ ਕੋਲ ਵੀ ਸੈੱਟ ਨਹੀਂ ਪਿਆ ਸੀ। ਤੇ ਬਾਕੀ ਵੇਲੇ ਜਦੋਂ ਕੋਲ ਆਵੇਗੀ ਫਿਰ ਤੁਹਾਨੂੰ ਬਾਅਦ ਚ ਦਿਖਾਵਾਂਗੇ। ਤੇ ਹੁਣ ਥੋੜਾ ਰੱਖਦੇ ਇੱਥੇ ਹੀ। ਬਾਕੀ ਵੇਖ ਲਓ ਬਾਈ ਕਿੰਨੀ ਘੈਂਟ ਬਾਈ ਬਾਈ ਜਾਂਦੀ। ਮੈਂ ਥੋੜਾ ਪਿਕ ਕਰ ਕਰਦਾ ਇੱਕ ਵਾਰੀ, ਥੋੜਾ ਜ਼ੂਮ ਕਰਕੇ, ਬਸ ਠੀਕ ਹੈ। ਇਹ ਮਿਲਿਆ ਸੀ ਤੇ ਆਪਣੀ ਮਸ਼ੀਨ ਚੱਲੀ ਨੇ ਆਪਣੇ ਕੋਲ ਆਇਆ। ਤੇ ਕਹਿੰਦੇ ਬਾਈ ਆਪਣੇ ਨਾਲ ਲੇਬਰ ਲੱਗਣ ਲੱਗੀ ਹੈ, ਜੇ ਤੁਸੀਂ ਮਸ਼ੀਨ ਨਹੀਂ ਲਿਆਉਂਦੇ ਤਾਂ ਲੇਬਰ ਲੱਗੇਗੀ, ਜੇ ਤੁਸੀਂ ਮਸ਼ੀਨ ਲਾਉਣੇ ਹੋ ਖੇਤ ਵੇਖੋ ਤੇ ਆਪਾਂ ਲੇਬਰ ਭਜਾ ਦਾਂਗੇ। ਤੇ ਬਾਕੀ ਹੁਣ ਚੱਲ ਕੇ ਵੇਖਦੇ ਹਾਂ, ਜੇ ਖੇਤ ਸੈੱਟ ਹੋਇਆ ਤੇ ਬਾਈਆਂ ਦੇ ਕੱਟ ਦਾਂਗੇ ਤੇ ਲੇਬਰ ਭਜਾ ਦਾਂਗੇ, ਤੇ ਜੇ ਨਾ ਕੱਟਿਆ ਫਿਰ ਲੇਬਰ ਲੱਗੇਗੀ। ਤੇ ਚਲੋ ਦੇਖਦੇ ਹਾਂ, ਅੱਗੇ ਪਤਾ ਲੱਗਦਾ ਹੈ।
ਹਾਂਜੀ, ਵੇਖ ਲਓ, ਅੱਜ ਤਾਂ ਪੂਰੀ ਗੱਲਬਾਤ ਐਂਡ ਕਰਾਈ ਜਾਂਦੀ ਆ ਆਪਣੇ ਵਾਲੀ। ਤੇ ਕਹਿੰਦੇ ਅੱਜ ਤਾਂ ਚਾਲੀ ਨੂੰ ਹੱਥ ਮਾਰ ਕੇ ਜਾਊਗੀ ਬਾਈ। ਅੱਜ ਤਾਂ ਸ਼ਕਵਿੰਦਰ ਵੀ ਬਾਈ ਪੂਰੀ ਅੱਤ ਕਰਾਈ ਜਾਂਦਾ ਹੈ। ਬਾਕੀ ਮਥਾੜੂ ਵਾਲਾ ਦਾ ਤੁਹਾਨੂੰ ਪਹਿਲਾਂ ਵੀ ਪਤਾ ਹੈ, ਬਾਕੀ ਹੁਣ ਬਾਕੀ ਹੋਰ ਦਾ ਕੀ ਦੱਸਣਾ। ਤੇ ਸਿਰਾ ਗੱਲਬਾਤ ਹੈ ਬਾਈ। ਕਹਿੰਦੇ ਬਾਈ ਦੂਜੇ ਤੋਂ ਘੱਟ ਬਾਈ ਬੋਲਦਾ ਹੀ ਨਹੀਂ ਇੱਥੇ ਦਾ ਸ਼ਕਵਿੰਦਰ, ਉੱਤੋਂ ਹਾਈ ਲੱਗ ਗਿਆ ਹੋਇਆ ਹੈ। ਤੇ ਅੱਜ ਬਾਈ ਦੱਸਾਂਗੇ ਤੁਹਾਨੂੰ ਅੱਜ ਦੇ ਆਪਣੇ ਕਿੰਨੇ ਵੀਘੇ ਹੁੰਦੇ। ਕੱਲ ਆਪਾਂ ਸਾਢੇ ਪੰਜ ਵਜੇ ਚਲਾਈਏ ਤਾਂ ਆਪਾਂ ਫਿਰ ਵੀ ਬਾਈ ਨੂੰ ਹੱਥ ਮਾਰ ਗਏ ਸੀ, ਤੇ ਅੱਜ ਚਾਲੀ ਪੰਜਾਹ ਆਰਾਮ ਨਾਲ ਕਰਾਂਗੇ। ਤੇ ਵੇਖ ਲਓ ਬਾਈ ਇੱਕ ਵਾਰੀ ਚਾਲ, ਪੂਰੀ ਗੱਲਬਾਤ ਐਂਡ ਕਰਾਉਂਦੀ ਆ ਬਾਈ। ਕਹਿੰਦੇ ਸ਼ਕਵਿੰਦਰ ਬੈਠਿਆ ਹੋਇਆ ਹੈ ਬਾਈ, ਸਵੇਰ ਦਾ ਪਾਇਆ ਮੁੰਡੇ ਨੂੰ, ਹਜੇ ਤੱਕ ਉਤਾਰਿਆ ਨਹੀਂ ਤੇ ਪੂਰੇ ਐਂਡ ਗੱਲਬਾਤ ਕਰਾਈ ਜਾਂਦਾ। ਤੇ ਚਲੋ ਠੀਕ ਹੈ, ਬਾਕੀ ਤੁਹਾਨੂੰ ਅਪਡੇਟ ਦਵਾਂਗੇ ਥੋੜਾ ਅੱਗੇ ਅਗਲੇ ਵਾਹਣ 'ਚ। ਤੇ ਆਪਾਂ ਹੁਣ ਤੱਕ ਬਾਬਾ ਭਲੀ ਕਰੇ ਕਰਤੇ ਆ, ਵੀਹ ਪਲੱਸ ਕਰਤੇ ਆ। ਚਲੋ ਠੀਕ ਹੈ, ਹੁਣ ਰੱਖਦੇ ਆ, ਮਿਲਦੇ ਥੋੜਾ ਅੱਗੇ। ਹਾਂਜੀ ਮਿੱਤਰੋ, ਤੇ ਅੱਜ ਚਾਚੇ ਵਾਲੀ ਕਰੀ ਜਾਂਦੀ ਹੈ ਮਸ਼ੀਨ ਬਹੁਤ ਹੀ ਜ਼ਿਆਦਾ ਖਰਾਬ, ਤੇ ਹੈੱਡ ਪਾਇਆ ਸੀ ਆਪਣੀ ਮਸ਼ੀਨ ਦਾ ਵੀ ਉਤਾਰ ਕੇ, ਆਪਣੇ ਕੋਲ ਦੋ ਸੀ ਤੇ ਉਹ ਵੀ ਤੋੜਤਾ। ਹੁਣ ਚੱਲਿਆ ਮੈਂ ਉਹਨਾਂ ਦੇ ਬੰਦਿਆਂ ਨੂੰ ਚੱਕਣ, ਤੇ ਚਾਚੇ ਹੋਰੀ ਗਏ ਚੱਲੇ ਆਪਣੀ ਮਸ਼ੀਨ ਤੇ। ਤੇ ਹੁਣ ਹੈੱਡ ਲੈ ਕੇ ਜਾਣਾ, ਕਰਾਉਣਾ ਵੈਲਡਿੰਗ ਵਗੈਰਾ, ਤੇ ਤਾਂ ਕਰਕੇ ਮੈਂ ਕਿਹਾ ਚਲੋ ਆਉਣੇ ਆ। ਤੇ ਬਾਕੀ ਆਪਣੇ ਬਾਬਾ ਭਲੀ ਕਰੇ, ਬੜੀ ਘੈਂਟ ਚੱਲੀ ਜਾਂਦੀ ਹੈ। ਇੱਥੇ ਹੁਣ ਮੋੜਲਾ, ਫਿਰ ਕਰਦੇ ਆ ਗੱਲਬਾਤ। ਹਾਂਜੀ ਗਾਇਸ, ਤੇ ਆਪਾਂ ਲੈਣ ਚੱਲੇ ਸੀ ਉਹਨਾਂ ਨੂੰ, ਤੇ ਉਹ ਤਾਂ ਉੱਥੇ ਹੈ ਨਹੀਂ। ਮੈਂ ਲਾਇਆ ਫਿਰ ਫੋਨ, ਮੈਂ ਪੁੱਛਿਆ ਕਿੱਥੇ ਹੋ, ਕਹਿੰਦੇ ਅਸੀਂ ਤਾਂ ਪਹੁੰਚ ਗਏ ਵੈਲਡਿੰਗ ਵਾਲੇ ਕੋਲ। ਤੇ ਕਹਿੰਦੇ ਤੇਰੀ ਕਰੀ ਜਾਂਦੇ ਉਡੀਕ ਭੈਣ ਦੀ ਸੀ, ਮੈਨੂੰ ਦੱਸਿਆ ਨਹੀਂ। ਤੇ ਮੈਂ ਉਹਨਾਂ ਨੂੰ ਲੈਣ ਆ ਗਿਆ ਜਿੱਥੇ ਰਾਤ ਰੁਕੇ ਸੀ ਉੱਥੋਂ। ਚਾਚੇ ਹੋਰਾਂ ਨੇ ਕਿਹਾ ਉੱਥੇ ਰੁਕੇ ਪਏ ਹੋ ਤੇ ਵਿਚਾਰਿਆਂ ਕੋਲ ਕੋਈ ਸਾਧਨ ਹੈ ਨਹੀਂ। ਮੈਂ ਤਾਂ ਕਿਹਾ ਚਲੋ ਲੈ ਆਉਣਾ। ਤੇ ਮੈਂ ਕਿਹਾ ਸੀ ਤਕਰੀਬਨ ਉਹ ਬਹੁਤ। ਤੇ ਵੇਖ ਲਓ ਬਾਈ, ਸਮੁੰਦਰ ਸਮੁੰਦਰ ਹੀ ਬੜਾ ਘੈਂਟ ਹੈ ਇੱਥੇ ਸਮੁੰਦਰ। ਤੇ ਬਾਕੀ ਵੇਖ ਲਓ ਆਪਣੀ ਮੋਟਰਸਾਈਕਲ, ਅੱਜ ਆਪਾਂ ਰਾਜੂ ਦਾ ਲਿਆ ਮੋਟਰਸਾਈਕਲ ਆਪਣਾ, ਥੋੜਾ ਬੰਦਾ ਭਗਤੀ ਹੈ। ਤੇ ਬਾਕੀ ਸੁਬਾਹ ਦੇ ਆਪਾਂ ਤੁਹਾਨੂੰ ਪਤਾ ਹੈਗੇ ਸੀ ਮਸ਼ੀਨ ਤੇ ਪਹਿਲਾਂ, ਤੇ ਹੁਣ ਥੋੜਾ ਜਿਹਾ ਸੀ ਫਰੀ, ਮੈਂ ਕਿਹਾ ਚਲੋ ਫਿਰ ਏਰੀਆ ਵੀ ਦਿਖਾ ਦਈਏ। ਤੇ ਬਾਕੀ ਅੱਜ ਆਪਾਂ ਵਲੌਗ ਅੱਜ ਲੇਟ ਸਟਾਰਟ ਤੇ ਹੁੰਦੇ ਨਹੀਂ ਜੀ, ਗਲਤੀ ਹੋ ਗਈ ਆਪਣੇ ਕੋਲੋਂ, ਆਪਾਂ ਕਰਨਾ ਸੀ ਸਵੇਰੇ ਸਟਾਰਟ ਸੀ। ਸਵੇਰੇ ਬਹੁਤ ਫਨੀ ਸੀਨ ਹੋਏ ਸੀ, ਪਰ ਕੀ ਕਰੀਏ ਹੁਣ। ਬਾਕੀ ਆ ਵੇਖ ਲਓ ਬਈ, ਇੱਥੇ ਪੰਨੀਆਂ ਲੱਗਦੀਆਂ ਜਿਹਨੂੰ ਆਪਾਂ ਸ਼ਰਾਬ ਕਹੀ ਦਈਦਾ। ਤੇ ਬਾਕੀ ਤਾਂ ਬਾਈ ਪੂਰੀ ਗੱਲਬਾਤ ਐਂਡ ਹੈ ਇੱਥੇ, ਤੇ ਕੀ ਕਹਿ ਸਕਦੇ ਆ। ਬਾਕੀ ਆ ਆ ਗਿਆ ਹੁਣ ਪਿੰਡ, ਥੋੜਾ ਬਹੁਤ ਪਿੰਡ ਦਾ ਦਿਖਾਉਣਾ ਵੀ, ਉਸ ਤੋਂ ਬਾਅਦ ਆਪਾਂ ਵਲੌਗ ਰੱਖ ਦਾਂਗੇ ਇੱਥੇ ਹੀ। ਤੇ ਵੇਖੋ ਬਾਈ, ਆਹ ਹੋ ਗਿਆ ਹੁਣ ਪਿੰਡ ਸਟਾਰਟ। ਆਪਾਂ ਹੁਣ ਬਿੰਦਰ ਹੋਰੀ ਵੇਖਣੇ ਆ ਬਈ ਕਿੱਥੇ ਹੈ ਬਿੰਦਰ। ਬਿੰਦਰ ਬਿੰਦਰ ਹੀ ਲੱਭਣਗੇ, ਕਿੱਥੋਂ ਲੱਭਣਗੇ ਹੁਣ। ਰਾਹ ਵੀ ਬੜਾ ਘੈਂਟ ਹੈ, ਘੈਂਟ ਘੈਂਟ। ਹੁਣ ਵੇਖਦੇ ਆਪਾਂ ਨੂੰ ਮਿਲਦੇ ਆ ਜਾਂ ਨਹੀਂ। ਵੇਖ ਲਓ ਬਈ, ਆ ਪਿੰਡ ਹੈ, ਪਿੰਡ ਹੈ ਨਾਪਾ, ਨਾਪਾ ਨਾਪਾ ਰਾਸ਼ਦ, ਇਦਾਂ ਦਾ ਨਾਮ ਹੀ ਹੈ, ਮੈਨੂੰ ਨਾਮ ਦਾ ਨਹੀਂ ਪਤਾ, ਬਾਕੀ ਇਦਾਂ ਦੀ ਕੁਝ ਪਿੰਡ ਹੈ। ਤੇ ਰਾਹ ਵੇਖ ਲਓ, ਟੁੱਟੇ ਫੁੱਟੇ ਆ ਬਾਈ, ਵਿਖੀ ਨਹੀਂ ਜਾਂਦੇ ਕਦੀ। ਮੈਂ ਕਿਹਾ ਚਲੋ ਵਲੌਗ ਬਣਾਉਣੇ ਆ, ਕਿੱਥੇ ਜੇ ਰਹਿ ਗਏ ਬਈ, ਸਮਝ ਨਹੀਂ ਆਈ ਜਾਂਦੀ ਬਾਈ। ਦੇਖ ਲਓ ਪਿੰਡ ਪੂਰਾ, ਪਿੰਡ ਦਾ ਵਿਊ ਤੁਹਾਨੂੰ ਦੇਦਾ ਬਾਈ ਪੂਰਾ, ਹੋਰ ਗੱਲ ਦੀ ਗੱਲ ਨਹੀਂ ਬਾਈ। ਇੱਥੇ ਤਿੰਨ ਤਿੰਨ ਚਾਰ ਨਹੀਂ, ਇੱਥੇ ਘੱਟੋ ਘੱਟ ਦਸ ਬਾਈ ਹੈਗੀਆਂ ਦੁਕਾਨਾਂ, ਦੁਕਾਨਾਂ ਹੀ ਕਵਾਂਗਾ ਡਾਕਟਰਾਂ ਦੀਆਂ, ਉਹ ਤਾਂ ਨਹੀਂ ਕਹਿਣਾ ਮੈਂ, ਕਿਉਂਕਿ ਬਾਈ ਡਾਕਟਰ ਹੈ ਨਹੀਂ। ਆ ਵੇਖੋ ਇੱਕ ਹੋਰ ਵੇਖੀ, ਗਿਆਰਾਂ ਹੋ ਗਈਆਂ ਬਾਈ, ਕਿਉਂਕਿ ਡਾਕਟਰ ਤਾਂ ਹੈਗੇ ਨਹੀਂ। ਤੇ ਨਿੱਕੇ ਨਿੱਕੇ ਜਵਾਕਾਂ ਵਗੈਰਾ ਨੇ ਖੋਲ੍ਹੀਆਂ ਹੋਈਆਂ, ਜਿਵੇਂ ਕਹਿ ਲਓ ਵੀ ਜਿਵੇਂ ਮੈਂ ਹੋ ਗਿਆ, ਅੱਗੋਂ ਮੇਰੇ ਮੁੰਡੇ ਨੇ ਤੇ ਮੇਰੇ ਡੈਡੀ ਨੇ, ਉੱਦਾਂ ਬਾਈ ਖੋਲ੍ਹੀਆਂ ਹੋਈਆਂ ਇਹਨਾਂ ਨੇ ਦੁਕਾਨਾਂ, ਅੱਗੇ ਪਿੱਛੇ ਸਾਰਾ ਕੁਝ। ਤੇ ਬਾਕੀ ਹੁਣ ਆਪਾਂ ਵੇਖੀ ਜਾਂਦੇ ਹਾਂ ਕਿੱਥੇ ਆਪਾਂ ਨੂੰ ਵਿਖਦੇ ਆ। ਇੱਥੇ ਵੀ ਹੈ ਨਹੀਂ ਬਾਈ, ਅੱਗੇ ਕਿਤੇ ਆ। ਤੇ ਵੇਖਦੇ ਆ ਵੀ ਬੱਕਰੀਆਂ ਬੱਕਰੀਆਂ ਵੇਖ ਲਓ, ਕੁੱਤਾ ਖੜਿਆ ਬਾਈ। ਬਾਈ ਵਲੌਗ ਨਾ ਜਾਵੇ, ਪ੍ਰਾਣ ਜਾਂਦੇ ਜਾਂਦੇ ਰਹਿਣ, ਕੋਈ ਚੱਕਰ ਨਹੀਂ। ਤੇ ਬਾਕੀ ਹੁਣ ਹੋਰ ਕੀ ਰਹਿ ਗਿਆ ਦਿਖਾਉਣ ਲਾ। ਇੱਥੋਂ ਬਾਈ ਆਪਾਂ ਆਏ ਸੀ ਰਾਹ ਤੋਂ, ਇੱਧਰੋਂ ਆਏ ਸੀ ਤੇ ਆਪਾਂ ਚਲੇ ਗਏ ਉੱਧਰ ਉਹਨਾਂ ਨੂੰ ਲੈਣ, ਤੇ ਉਹ ਪਤੰਦਰ ਇੱਥੇ ਕਿਤੇ ਪਿੱਛੇ ਫਿਰਦੇ ਆ। ਤੇ ਬਾਕੀ ਦੇਖਦੇ ਹੁਣ ਕਿੱਥੇ ਫਿਰਦੇ ਉਹ। ਤੇਲ ਵੀ ਬਾਈ ਪੂਰਾ ਤੇ ਪੂਰਾ, ਕਦੋਂ ਵੀ ਬਾਈ ਕੰਮ ਬਣ ਸਕਦਾ ਹੁਣ ਤਾਂ। ਤੇ ਬਾਕੀ ਵੇਖਦੇ ਆ ਬਾਈ, ਆਪਾਂ ਮੋਟਰਸਾਈਕਲ ਚਲਾਉਣੇ ਆ ਬਾਈ ਥੋੜਾ ਜਿਹਾ ਸਲੋ ਹੀ, ਕਿਉਂਕਿ ਤੁਹਾਨੂੰ ਪਤਾ ਡਿੱਗ ਡੁੱਗ ਗਏ ਤਾਂ ਬਾਈ ਘਰ ਹੈ ਨਹੀਂ ਜਿਹੜਾ ਬਾਈ ਘਰੇ ਬੈਠ ਕੇ ਮੰਮੀ ਸੇਵਾ ਕਰੂਗੀ, ਕਿਉਂਕਿ ਵਿਆਹ ਤਾਂ ਹੋਇਆ ਨਹੀਂ, ਘਰ ਵਾਲੀ ਦਾ ਨਾਂ ਤਾਂ ਲੈਣਾ ਨਹੀਂ, ਬਾਕੀ ਮੰਮੀ ਰਹੂਗੀ। ਤੇ ਬਾਕੀ ਬਾਈ ਪਿੰਡ ਦਿਖਾਈ ਜਾਂਦਾ ਤੁਹਾਨੂੰ ਨਾਪਰਾ, ਨਾਪਰਾ ਸ਼ਾਇਦ ਐਵੇਂ ਨਾਮ ਹੈ ਬਾਈ ਕੋਈ, ਨਾਪਰਾ ਨੂਪਰਾ। ਤੇ ਹੱਥ ਵਿੱਚ ਥੱਕ ਗਿਆ, ਪਰ ਮੈਂ ਕਹਿੰਦਾ ਪੂਰਾ ਹੁਣ ਪਿੰਡ ਮੁਕਾ ਕੇ ਤੁਹਾਡੇ ਨਾਲ ਗੱਲ ਕਰਾਂ ਕਿ ਕਿਸੇ ਬਾਈ ਨੇ ਕੱਲ੍ਹ ਨੂੰ ਆਉਣਾ ਤੇ ਆ ਸਕਦਾ। ਹੁਣ ਚਲੋ ਮੈਂ ਨਾ ਫੋਨ ਲਾ ਕੇ ਪੁੱਛਣਾ ਵੀ ਕਿੱਥੇ ਆਓ, ਕਿਉਂਕਿ ਮੈਂ ਪਿੰਡ ਟੱਪ ਗਿਆ ਬਾਈ ਤੇ ਫਿਰ ਨਹੀਂ ਮੈਨੂੰ ਲੱਭੇ ਉਹ।